ਹਾਂਜੀ ਮਜੀਤ ਸਿੰਘ ਜੀ ਅੱਜ ਪ੍ਰੈਸ ਕਾਨਫਰੰਸ ਦਾ ਮੁੱਦਾ ਕੀ ਹੈ ਮੋਤਾ ਜਿਹੜਾ ਨਵਾਂ ਗਾਜ਼ ਕੀਤਾ ਜਾ ਰਿਹਾ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਆਪਣੇ ਸਿਧਾਂਤ ਤੋਂ ਥੜ ਗਿਆ ਔਰ ਕੁਰਬਾਨੀ ਵਾਲੇ ਜੇਲ੍ਹਾਂ ਵਾਲੇ ਪੰਥ ਲਈ ਮਰ ਮਿਟਣ ਵਾਲੇ ਲੋਕਾਂ ਦੇ ਇਹ ਸਿਧਾਂਤ ਤੇ ਅਕਾਲੀ ਦਲ ਜਿਹੜਾ ਖੜਾ ਸੀ ਜਿਹੜਾ 103 ਸਾਲ ਪੁਰਾਣਾ ਸੀ ਲੇਕਿਨ ਮੌਜੂਦਾ ਟਾਈਮ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਇਹ ਉਹਨਾਂ ਸਿੱਖੀ ਸਿਧਾਂਤਾਂ ਤੋਂ ਪਰੇ ਚਲੇ ਗਏ। ਔਰ ਸਿੱਖੀ ਸਿਧਾਂਤਾਂ ਨੂੰ ਤਰਲੰਜਰੀ ਜਿਹੜੀ ਹਿਦੇਤੀ ਸੋ ਨਵੇਂ ਤੌਰ ਤੇ ਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਹੋ ਗਿਆ। ਔਰ ਉਹਦੇ ਚ ਤਕਰੀਬਨ ਕਾਲੀ ਦਲ ਦੀ ਰੂਹ ਜਿਹੜੀ ਆ ਮਰ ਚੁੱਕੀ ਆ। ਉਸ ਰੂਹ ਨੂੰ ਦੁਬਾਰਾ ਜ਼ਿੰਦਾ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹੈ ਇਹ ਸਾਰੀ ਲੀਡਰਸ਼ਿਪ ਜਿਹੜੀ ਸੀ ਉਹਨਾਂ ਨੇ ਕਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਜਾਵਾਂਗੇ। ਉਹਨਾਂ ਨੇ ਕਿਹਾ ਜੇ ਗਲਤੀਆਂ ਹੋਈਆਂ ਨੇ ਭਾਵੇਂ ਗਲਤੀਆਂ ਜਿਹੜੀਆਂ ਨੇ ਹੋ ਸਕਦਾ ਜ਼ਿੰਮੇਵਾਰ ਤੋਂ ਹੋਈਆਂ ਹੁਣ ਪ੍ਰਧਾਨ ਤੋਂ ਹੋਈਆਂ ਹੋਣ ਲੇਕਿਨ ਉਹ ਕੋਈ ਨਹੀਂ ਵੀ ਬੈਠੇ ਸੀ ਤੇ ਸਾਡੇ ਅਸੀਂ ਮੌਕੇ ਤੇ ਬੋਲਣਾ ਚਾਹੀਦਾ ਸੀ ਬੋਲੇ ਨਹੀਂ ਜੇ ਤਰ ਚੰਦੂ ਮਾਇਰਾ ਸਾਹਿਬ ਰਖੜਾ ਸਾਹਿਬ ਹੀ ਮਲੂਕਾ ਸਾਹਿਬ ਸੀ ਸੋ ਉਹਦੇ ਵਾਸਤੇ ਇੱਕ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਗਏ ਇਹ ਗੱਲ ਕਹਿਣੀ ਹੈ ਕਿ ਜਾਣੇਨ ਜਣ ਜਿਹੜੀ ਗਲਤੀ ਹੋਈਆਂ ਨੇ ਅਸੀਂ ਬੋਲੇ ਨਹੀਂਗੇ ਸਾਨੂੰ ਸਜ਼ਾ ਜਿਹੜੀ ਇਥੇ ਲਾਈ ਜਾਵੇ ਕੌਣ ਕੌਣ ਆਏਗਾ ਇਹ ਸਾਰਾ ਜਿਹੜਾ ਗੱਲ ਇਕੱਠੇ ਹੋਈ ਸੀ ਨਾ ਸਾਰਾ ਬਹੁਤ ਵੱਡੀ ਗਿਣਤੀ ਚ ਸੀ ਨਹੀਂ ਉਹਨਾਂ ਨਹੀਂ ਉਹਨਾਂ ਤੋਂ ਬਗੈਰ ਜਿਹੜੇ ਨੇ ਉਹ ਤਾਂ ਉਹਨਾਂ ਹੁੰਦਾ ਸਗੋ ਉਹਨਾਂ ਨੂੰ ਅੱਜ ਤੋਂ ਪਹਿਲਾਂ ਕਹਿੰਦੇ ਰਹੇ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਵੀ ਕਹਿੰਦੇ ਰਿਹਾ ਕਿ ਅਕਾਲੀ ਦਲ ਸਾਬ ਤੇ ਮਾਫੀ ਮੰਗਣੀ ਚਾਹੀਦੀ ਲੇਕਿਨ ਉਹ ਆਏ ਨਹੀਂ ਗਏ ਅਕਾਲੀ ਦਲ ਦੇ ਖਾਲੀ ਹੁੰਦਾ ਮੁੱਖ ਕਾਰਨ ਕੀ ਮੰਦੇ ਹੋ ਤੁਸੀਂ ਵੀ ਅਕਾਲੀ ਦਲ 'ਚ ਰਹੇ ਹੋ ਬਹੁਤ ਦੇਰ ਅੱਜ ਵੀ ਅਕਾਲੀ ਦਲ 'ਚੋ ਸ਼ੋਮਨੀ ਕੁਰਦਵਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਇੱਕ ਮਕਸਦ ਕੀ ਡਿਕਟੇਟਰਸ਼ਿਪ ਆ ਗਈ ਅਕਾਲੀ ਦਲ 'ਚ ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਸਿਰੇ ਗਿਆ ਔਰ ਅਕਾਲੀ ਦਲ ਜਿਹੜਾ ਸੀ ਇਹ ਸਿੱਖੀ ਊਸੂਲਾਂ ਤੇ ਖੜਾ ਸੀ ਸਿੱਖੀ ਸਿਧਾਂਤਾਂ ਔਰ ਇਹਦੀ ਜਿਹੜੀ ਹੈਗੀ ਆ ਸਿਰਜਣਾ ਜਿਹੜੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਗਈ ਸੀ ਲੇਕਿਨ ਧਰਮ ਦੇ ਉੱਤੇ ਜਿਹੜੀ ਆ ਰਾਜਨੀਤੀ ਹਾਵੀ ਹੋ ਗਈ ਸੀ ਔਰ ਧਰਮ ਉੱਪਰ ਚਾਹੀਦਾ ਸੀ ਜੋ ਕਿ ਸਾਡਾ ਬੀਰੀ ਪੀਰੀ ਦਾ ਸਿਧਾਂਤ ਗੁਰੂ ਅਰਗੁਪ ਮੀਨ ਸਾਹਿਬ ਨੇ ਸਾਨੂੰ ਦਿੱਤਾ ਸੀ ਲੇਕਿਨ ਰਾਜਨੀਤੀ ਥੱਲੇ ਰਹਿ ਗਈ ਤੇ ਧਰਮ ਜਿਹੜਾ ਸੀ ਉੱਪਰ ਰਹਿ ਗਿਆ ਔਰ ਕਾਲੀ ਦਲ ਜਿਹੜਾ ਇਹ ਰਿਸ਼ਤੋ ਕਰੇਟ ਹੋ ਗਿਆ ਔਰ ਸੈਵਨ ਸਟਾਰ ਹੋਟਲਾਂ 'ਇਠਾਂ ਰਣ ਲੱਗ ਪਿਆ ਔਰ ਕਾਲੀ ਦਲ ਜਿਹੜਾ ਸੀ ਉਹ ਸਿੱਖੀ ਸਿਧਾਂਤ ਨੂੰ ਪ੍ਰਣਾਏ ਹੋਏ ਲੋਕਾਂ ਦਾ ਇੱਕ ਸਮੂਹ ਸੀ ਔਰ ਪੰਜਾਬ ਦੀ ਤੇ ਸਿੱਖਾਂ ਦੀ ਇਹ ਆਵਾਜ਼ ਸੀਗੀ ਔਰ ਕਾਲੀ ਦਲ ਜਿੱਥੇ ਧਰਮ ਨੂੰ ਨਾਲ ਲੈ ਕੇ ਚੱਲਦਾ ਸੀ ਉੱਥੇ ਨਾਲ ਨਾਲ ਕਿਸਾਨੀ ਦੇ ਮੁੱਦੇ ਸੀ ਸਾਡੇ ਜਿਹੜੇ ਕਿਸਾਨੀ ਨੂੰ ਜਵਾਨੀ ਨੂੰ ਔਰ ਉਹ ਸਾਰੇ ਮੁੱਦੇ ਜਿਹੜੇ ਹੀ ਸ਼੍ਰੋਮਣੀ ਅਕਾਲੀ ਦਲ ਛੱਡ ਗਿਆ ਜਿੱਤਰਾ ਕਿਸਾਨਾਂ ਦਾ ਸੰਘਰਸ਼ ਚੱਲਿਆ ਸੀ ਤੇ ਕਾਲੀ ਦਲ ਨੇ ਪਹਿਲਾਂ ਲੋਲ ਵਿਰੋਧ ਕਰਤਾ ਜੇ ਜ਼ੋਰ ਪਿਆ ਅਕਾਲੀ ਦਲ ਨੂੰ ਦੇ ਹੱਕ 'ਚ ਹੋ ਗਿਆ ਫਿਰ ਅਸਤੀ ਇਹ ਨਹੀਂ ਗੱਲ ਕਾਲੀ ਦਲ ਦੀ ਆਪਣੀ ਪਾਲਿਸੀ ਸੀ ਔਰ ਕਾਲੀ ਦਲ ਦਾ ਇੱਕ ਆਪਣਾ ਸਿਧਾਂਤ ਸੀ ਉਹ ਸਿਧਾਂਤ ਨੂੰ ਜਦੋਂ ਕਾਲੀਦਲ ਛੱਡ ਗਿਆ ਤੇ ਕਾਲੀਦਲ ਜਿਹੜਾ ਹੈ ਉਹ ਵਾਰ-ਵਾਰ ਹਾਰ ਹੁੰਦੀ ਰਹੀ ਵਾਰ-ਵਾਰ ਹੁਣ ਇਹ ਹਾਦ ਤੇ ਵਰਕਰੇ ਮੰਗ ਕਰਦੇ ਆ ਪੰਜਾਬ ਦੇ ਲੋਕ ਵੀ ਇਹ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਹੈ ਔਰ ਅਕਾਲੀ ਦਲ ਦਾ ਸਰਾ ਢਾਂਚਾ ਅਕਾਲੀ ਦਲ ਦਾ ਪ੍ਰਧਾਨ ਇਹ ਨਵੇਂ ਸਿਰੇ ਤੋਂ ਚੁਣਿਆ ਜਾਣਾ ਚਾਹੀਦਾ ਜਿਹੜਾ ਸਿੱਖੀ ਸਿਧਾਂਤਾਂ ਨੂੰ ਪਰਨਾਇਆ ਹੋਵੇ ਉਹ ਬਣਨਾ ਚਾਹੀਦਾ ਰਾਜਨੀਤਿਕ ਫਾਇਦੇ ਲੈਣ ਲਈ ਕਿ ਅਕਾਲੀ ਦਲ ਨੂੰ ਵਰਤੇ ਗਿਆ ਸੀ ਜਿਵੇਂ ਕਿ ਪਹਿਲਾਂ ਅਕਾਲੀ ਦਲ ਸੀ ਹੁਣ ਜਿਵੇਂ ਰਾਜਨੀਤਿਕ ਫਾਇਦੇ ਲੈਣ ਲਈ ਵਰਤੇ ਗਿਆ ਸੀ ਤਾਂ ਹੀ ਅੱਜ ਦੇਖੋ ਤੁਹਾਡੇ ਸਾਹਮਣੇ ਆ ਜੋਸ਼ ਹੋਇਆ ਪਿਛਲੇ ਸਾਲਾਂ ਦੇ ਵਿੱਚ ਅ ਕਾਲੀ ਦਲ ਦੀ ਚਿੱਤਰਾ ਹੋਂਦ ਨੂੰ ਜ ਕਾਲੀ ਦਲ ਦੀ ਦਿਖ ਨੂੰ ਚਿੱਤਰਾ ਖਤਮ ਕੀਤਾ ਗਿਆ ਇਹ ਸਾਰਿਆਂ ਦੇ ਸਾਰਾ ਸਾਹਮਣੇ ਆ ਔਰ ਲੋਕ ਕਹਿੰਦੇ ਆ ਵੀ ਕਾਲੀ ਦਲ ਨੇ ਮਰਨਾ ਚਾਹੀਦਾ ਇਹ ਪੰਜਾਬ ਦੀ ਇੱਕੋ ਇੱਕ ਰੀਜਨਲ ਪਾਰਟੀ ਜਿਹੜੀ ਪੰਜਾਬ ਦੀ ਤੇ ਪੰਥ ਦੀ ਗੱਲ ਕਰ ਸਕਦੀ ਆ ਔਰ ਲੋਕਾਂ ਦੇ ਵਿੱਚ ਇਸ ਗੱਲ ਦਾ ਬੜੀ ਵੱਡੀ ਲੋਕਾਂ ਨੂੰ ਇਸ ਗੱਲ ਦੀ ਪੀੜਾ ਹੈ ਕਿ ਕਾਲੀਗਲ ਜਿਹੜਾ ਹਾਸ਼ੀਅਤ ਆਇਆ ਤੇ ਕਿਉਂ ਆਇਆ ਇਹਦੇ ਕਾਰਨ ਲੱਭ ਕੇ ਇਹਦੀ ਲੀਡਰਸ਼ਿਪ ਜਿਹੜੀ ਚੇਂਜ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਮੋਖੋ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਪ੍ਰਧਾਨ ਜਿਹੜਾ ਚਾਹੀਦਾ ਨਾ ਹੋ ਜੀ ਕਿ ਨਵੇਂ ਪ੍ਰਧਾਨ ਦੀ ਚੋਣ ਮੈਂ ਨਹੀਂ ਕਹਿ ਸਕਦਾ ਕੋਈ ਕਿ ਨਵੇਂ ਪ੍ਰਧਾਨ ਦੀ ਚੋਣ ਇੱਕ ਸਿਸਟਮ ਬਣਾਵਾਂਗੇ ਇੱਕ ਇੱਕ ਡੈਕੋਰਮ ਬਣਾਵਾਂਗੇ ਇੱਕ ਉਹਦੇ ਵਾਸਤੇ ਲੋਕਾਂ ਦੀ رائے ਲਈ ਜਾਊਗੀ ਉਹਦੇ ਚ ਸਾਡੇ ਜਿਹੜੇ ਨੇ ਬੁੱਧੀਜੀਵੀ ਵੀ ਹੋਣਗੇ ਉਹਦੇ ਸਾਡਾ ਸਮਾਜ ਵੀ ਹੋਊਗਾ ਉਹਦੇ ਸਾਡੇ ਕਾਰਸੇ ਵਾਲੇ ਸੰਤਾਂ ਦਾ ਵੀ ਹੋਊਗਾ ਉਹਦੇ ਚ ਕਿਸਾਨ ਵੀ ਹੋਣਗੇ ਉਹਦੇ ਸਰ ਨੌਜਵਾਨ ਵੀ ਹੋਣਗੇ ਔਰ ਸਾਰਿਆਂ ਨੂੰ ਇੱਕ ਸਰਵ ਪ੍ਰਵਾਂਤ ਲੀਡਰ ਜਿਹੜਾ ਨਾ ਜਿਹਦੀ ਦਿਖ ਵੀ ਧਾਰਮਿਕ ਹੋਵੇ ਕੁਰਬਾਨੀ ਵੀ ਹੋਵੇ ਜੇਲ ਵੀ ਹੋਵੇ ਔਰ ਪੰਥ ਪ੍ਰਸਤ ਵੀ ਹੋਵੇ ਔਰ ਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਇਲੈਕਸ਼ਨ ਨਹੀਂ ਲੜੂਗਾ ਕਾਲੀ ਦਲ ਦਾ ਪ੍ਰਧਾਨ ਇਲੈਕਸ਼ਨ ਨਹੀਂ ਲੜੂਗਾ ਤੇ ਕਾਲੀ ਦਲ ਦਾ ਜਿਹੜਾ ਹੈਡ ਆਫ ਸੋ ਉਹ ਸਾਡਾ ਇਥੋਂ ਹਾਈਜੈਕ ਹੋ ਗਿਆ ਸੀ ਉਹ ਮੁੜ ਕੇ ਇਥੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਹੁੰਚਿਆ ਕੀ ਮੰਨਦੇ ਤੁਸੀਂ ਜਿਵੇਂ ਤੁਸੀਂ ਕਿ ਆਕਾਲੀ ਦਲ ਹੂਮ ਖਾਲੀ ਦਲ ਹੋ ਗਿਆ ਕਿ ਇਸ ਦੀ ਮੁੱਖ وجہ ਜਿਵੇਂ ਦੋ ਫਾੜ ਹੋਣ ਦੀ ਆਕਾਲੀ ਦਲ ਸੁਪੀਰ ਬਾਦਲ ਤੇ ਵਿਕਰਮਜੀਤਿਆ ਨਹੀਂ ਮੈਂ ਵੇਖੋ ਇਹ ਸਾਰਿਆਂ ਦੇ ਸਾਹਮਣੇ ਮੈਂ ਤੁਹਾਨੂੰ ਦੱਸਿਆ ਮੈਂ ਜਾਤੀ ਤੌਰ ਤੇ ਕਿਸੇ ਦੇ ਖਿਲਾਫ ਨਹੀਂ ਬੋਲਣਾ ਜਾਤੀ ਕਿਉਂਕਿ ਅਸੀਂ ਇੱਥੇ ਛਕਦੇ ਛਕਾਉਂਦੇ ਰਹੇ ਹਾਂ ਜਾਤੀ ਤੌਰ ਤੇ ਨਹੀਂ ਇਹ ਜੇ ਕੋਈ ਘਾਟਾਂ ਆਈਆਂ ਨੇ ਲੋਕਾਂ ਨੇ ਮਹਿਸੂਸ ਕੀਤਾ ਤੇ ਚਾਰਵਰ ਹਾਰ ਹੋ ਗਈ ਸਾਡੀ ਚਾਰ ਵਾਰ ਹਾਰ ਹੋ ਗਈ ਨਾ ਤੇ ਜਦੋਂ 1000 ਹਾਰ ਹੋ ਜੇ ਉਦੋਂ ਹੀ ਕਾਲੀ ਦਲ ਦੇ ਪ੍ਰਧਾਨ ਜਾਂ ਕਿਸੇ ਵੀ ਪਾਰਟੀ ਦੇ ਉਹ ਅਸਤੀਫਾ ਦੇ ਦਿੰਦੇ ਹੁੰਦੇ ਆ ਮੈਂ ਸਮਝਦਾ ਜਿਹੜਾ ਕੇਜਰੀਵਾਲ ਉਹਨੂੰ ਵੀ ਦੇਣਾ ਚਾਹੀਦਾ ਸੀ ਦੇਖੋ ਕਿੰਨੇ ਵੱਡੇ ਉਹਦੇ ਤੇ ਇਹ ਵਲੇ ਰਿਆਤਾ ਦੇ ਦੂਜੇ ਜਿਹੜੇ ਵੱਡੇ ਵੱਡੇ ਇੰਜ਼ਾਮ ਲਾਗੇ ਉਹ ਆਲਾ ਵੀ ਮੈਂ ਛੱਡਨੀ ਜੇਲ੍ਹ ਚ ਵੀ ਚਲਾ ਗਿਆ ਉਹ ਤੁਸੀਂ ਵੇਖ ਲੇ ਉਹ ਨਾਲ ਟਾਈਮ 'ਚ ਕੋਰਟ ਨੇ ਨੰਗਾ ਵੀ ਕਰਤਾ ਸਾਰਾ ਕੁਝ ਜਿਹੜਾ ਘਟਾਲਾ ਹੈ ਤੇ ਬਰੇ ਬੈਠੇ ਆ ਔਰ ਕਾਲੀ ਦਲ ਦੇ ਪ੍ਰਧਾਨ ਵੀ ਚਾਹੀਦਾ ਹੈ ਜਦੋਂ ਉਹਨਾਂ ਦੀ ਪਹਿਲੀ ਹਾਰ ਹੋਈ ਸੀ ਉਹ ਕਿਦਾ ਲੋਪ ਚੁੱਕੋ ਵੀ ਮੈਂ ਮਤਲਬ ਇਹ ਕਾਲੀ ਦਲ ਦੀ ਹਾਰ ਹੋ ਗਈ ਆ ਮੈਂ ਨਾਤਕ ਤੌਰ ਤੇ ਆਪਣੀ ਹਾਰ ਨੂੰ ਕਬੂਲਦਾ ਫਿਰ ਦੂਜੀ ਵਾਰੀ ਤੀਜੀ ਵਾਰੀ ਹੁਣ ਤਾਂ ਅਸੀਂ ਚੌਥੇ ਨੰਬਰ ਤੇ ਆ ਗਏ ਪੰਜਾਬ ਦੇ ਵਿੱਚ ਅਸੀਂ ਚੌਥੇ ਨੰਬਰ ਤੇ ਆ ਕਾਲੀ ਦਲ ਹੁਣ ਤਾਂ ਬਹੁਤ ਕੰਮ ਕਰਨ ਦੀ ਲੋੜ ਆ ਪਿੰਡ ਲੈਵਲ ਤੇ ਔਰ ਕਾਈ ਲੈਵਲ ਤੇ ਹੈਡ ਆਫ ਸਮਰਸਰ ਬਣਾਇਆ ਜਾਏਗਾ ਹੈਡ ਆਫ ਸਮਰਸਰ ਸਾਹਿਬ ਨੂੰ ਬਣਾਇਆ ਜਾਏਗਾ ਹੁਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਵੱਡੀ ਫਿਟਿੰਗ ਹੋ ਸਕਦੀ ਹੈ ਹਾਂਜੀ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੱਡੀ ਮੀਟਿੰਗ ਹੋ ਸਕਦੀ ਹੈ। ਹਾਂ ਬਿਲਕੁਲ ਆ ਪਹਿਲੀ ਤੋਂ ਬਾਅਦ ਫਿਰ ਮੀਟਿੰਗਾਂ ਹੀ ਕਰਨੀਆਂ ਫਿਰ ਅਸੀਂ ਜ਼ਿਲ੍ਹੇ ਵਿੱਚ ਜਾਣਾ। ਔਰ ਜਿਹੜੇ ਵਰਕਰ ਸਹਿਬਾਨ ਇੱਕ ਤਾਂ ਘਰ 'ਚ ਮਜੂਜ਼ ਹੋ ਗਏ ਬਹਿ ਗਿਆ ਜਿਹੜਾ ਅਸਲੀ ਕਾਲੇ ਸੀ। ਜੇਲ੍ਹ ਕਟਨ ਵਾਲਾ ਔਰ ਪੰਥਲੀ ਮਰ ਮਿਟਨ ਵਾਲਾ ਜਿਹੜਾ ਬੰਦਾ ਸੀ ਉਹ ਤਾਂ ਘਰ 'ਚ ਬਹਿ ਗਏ। ਆਖਰੀ ਸਵਾਲ ਹੈ ਕਿ ਜ਼ਿਲ੍ਹਾ ਲੈਵਲ ਤੇ ਬਲੀਆਂ ਕਿੰਨੀਆਂ ਨੇ? ਹਾਂਜੀ। ਆਖਰੀ ਸਵਾਲ ਹੈ ਕਿ ਜ਼ਿਲ੍ਹਾ ਲੈਵਲ ਤੇ ਕਿੰਨੀਆਂ ਬਲੀਆਂ ਨੇ? ਬਿਲਕੁਲ ਹਰ ਲੈਵਲ ਤੇ ਜਿਹੜਾ ਢਾਂਚਾ ਹੈ ਉਹਨੂੰ ਤੰਦਰੁਸਤ ਕਰਨ ਵਾਸਤੇ ਜਿਹੜਾ ਬਿਮਾਰ ਹੋ ਗਿਆ ਜਿਹੜਾ ਆਕਸੀਜਨ ਤੇ ਹੈ ਇਸ ਵੇਲੇ ਉਹਨਾਂ ਦੀ ਆਕਸੀਜਨ ਲਾ ਕੇ ਔਰ ਉਹਨੂੰ ਤੰਦਰੁਸਤ ਕਰਕੇ ਪੰਥ ਦੇ ਸਾਹਮਣੇ ਇੱਕ ਐਸਾ ਢਾਂਚਾ ਪੇਸ਼ ਕਰਾਂਗੇ ਜਿਹਨੂੰ ਸਾਰੀ ਕੌਮ ਮੰਨੂਗੀ ਲੇਕਿਨ ਅਸ ਤੁਸੀਂ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਕਿ ਉਸੇ ਅਕਾਲੀ ਦਲ ਨੂੰ ਨਾਲ ਲੈ ਕੇ ਚੱਲੋਗੇ ਜਾਂ ਵੱਖਰੀ ਅਕਾਲੀ ਦਲ ਸੱਜੀ ਨਹੀਂ ਵੇਖੋ ਲੀਡਰਸ਼ਿਪ ਚੇਂਜ ਕਰਨੀ ਥੱਲੇ ਵਾਲੇ ਵਰਕਰਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਤੁਹਾਡਾ ਕਸੂਰ ਕੋਈ ਨਹੀਂਗਾ ਥੱਲੇ ਵਾਲੇ ਵਰਕਰ ਦਾ ਕੋਈ ਕਸੂਰ ਨਹੀਂਗਾ ਜਿਹੜਾ ਥੱਲੇ ਵਾਲਾ ਪਿੰਡੂ ਵਰਕਰ ਆ ਜਾਂ ਜਿਹੜਾ ਸਰਕਲ ਦਾ ਪ੍ਰਧਾਨ ਆਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਇਹ ਤਾਂ ਹਾਈ ਲੈਵਲ ਦੀ ਲੀਡਰਸ਼ਿਪ ਸੀ ਜਿਹਨਾਂ ਸਹੀ ਗੋਈ ਨਹੀਂ ਕੀ ਦਿੱਤੀ ਉਹ ਚੇਂਜ ਕਰਨ ਦੀ ਥਲੋੜ ਹੈ ਠੀਕ ਹੈ ਜੀ